ਅਹੁਦੇ Punjab ਦੇ, ਅਹੁਦੇਦਾਰ ਦਿੱਲੀ ਦੇ। ਲੀਡਰ ਦਿੱਲੀ ਨੇ ਨਕਾਰੇ, ਹੁਣ Punjab ਦੇ ਸਹਾਰੇ। ਜਰਨੈਲ ਸਿੰਘ ਦੀ ਜਿੱਤ, ਸਿਸੋਦੀਆ ਜੈਨ Punjab ਵਿੱਚ ਫਿੱਟ। ਅਹੁਦੇ Punjab ਦੇ, ਮੌਜਾਂ ਦਿੱਲੀ ਵਾਲੇ ਮਾਣਦੇ। ਜੀ ਹਾਂ, ਸਹੀ ਸੁਣਿਆ, ਇਹੀ ਕਹਿ ਰਹੇ ਨੇ ਸਿਆਸੀ ਵਿਰੋਧੀ। Punjab ਦਾ ਇੰਚਾਰਜ ਦਿੱਲੀ ਤੋਂ, ਕੋ ਇੰਚਾਰਜ ਵੀ ਦਿੱਲੀ ਤੋਂ। ਵਿਰੋਧੀ ਧਿਰਾਂ ਤਾਂ ਇਹ ਵੀ ਕਹਿ ਰਹੀਆਂ ਨੇ ਕਿ ਸੁਪਰ ਸੀਐਮ ਵੀ ਤਾਂ ਦਿੱਲੀ ਤੋਂ ਹੀ ਹੈ। ਖੈਰ, ਹੁਣ Punjab ਆਪ ਨੂੰ ਨਵਾਂ ਇੰਚਾਰਜ ਮਿਲ ਗਿਆ ਹੈ ਅਤੇ ਕੋ ਇੰਚਾਰਜ ਵੀ ਨਵਾਂ ਲਗਾਇਆ ਗਿਆ ਹੈ। ਇਹ ਸਭ ਦੱਸਣ ਤੋਂ ਪਹਿਲਾਂ ਤੁਹਾਨੂੰ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਲੈ ਚੱਲਦੇ ਹਾਂ, ਜਿੱਥੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ, ਸਾਬਕਾ ਡਿਪਟੀ ਸੀਐਮ ManishSisodia, ਸਾਬਕਾ ਮੰਤਰੀ SatyendarJain ਤਿੰਨੋਂ ਹਾਰ ਗਏ ਅਤੇ ਕਿਆਸ ਲਗਾਏ ਗਏ ਕਿ ਇਹ ਵੱਡੇ ਲੀਡਰ Punjab ਆਉਣਗੇ। ਹੋਇਆ ਵੀ ਇੰਜ ਹੀ। ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਦੇ ਰਾਜ ਸਭਾ ਆਉਣ ਦੇ ਹਾਲੇ ਕਿਆਸ ਹੀ ਲੱਗ ਰਹੇ ਸਨ ਤੇ ਇਸ ਵਿਚਾਲੇ ਇੱਕ ਹੋਰ ਐਲਾਨ ਹੋਇਆ। Punjab ਆਪ ਦੇ ਨਵੇਂ ਇੰਚਾਰਜ ManishSisodia ਨੂੰ ਬਣਾ ਦਿੱਤਾ ਗਿਆ, SatyendarJain ਨੂੰ ਸਹਿ ਇੰਚਾਰਜ ਬਣਾ ਦਿੱਤਾ ਗਿਆ।
Punjab में लोगों में अरविंद केजरीवाल जी के प्रति, भगवंत मान जी के प्रति एक अलग तरीके का प्यार है और ये जो उपचुनाव है ये तो हम जीतेंगे ही जीतेंगे। मेरा लक्ष्य है कि उपचुनाव जीतना, चुनाव जीतना ये तो है ही है, लेकिन जो सरकार काम कर रही है वो भी जनता के लिए काम करती रहे और एक से एक बढ़ के काम करे जनता के हित के लिए, पार्टी के लिए। ये
ਵਿਰੋਧੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ। ਵਿਰੋਧੀਆਂ ਦਾ ਇਲਜ਼ਾਮ ਹੈ ਕਿ ਜੇਲ੍ਹ ਯਾਫਤਾ ਮੁਜਰਮ, ਜ਼ਮਾਨਤੀ ਅਤੇ ਸਿਰੇ ਦੇ ਕਰਪਟ ਬੰਦਿਆਂ ਨੂੰ ਆਪ Punjab ਤੇ ਥੋਪ ਰਹੀ ਹੈ। ਇਸੇ ਨਾਲ ਹੀ ਵਿਰੋਧੀ ਧਿਰਾਂ ਜੋ ਪਹਿਲਾਂ ਹੀ ਕਹਿ ਰਹੀਆਂ ਸਨ ਕਿ Punjab ਸਰਕਾਰ ਦਿੱਲੀ ਵਾਲੇ ਚਲਾ ਰਹੇ ਨੇ, ਹੁਣ ਆਪਦੇ ਇਲਜ਼ਾਮਾਂ ਨੂੰ ਸੱਚ ਦੱਸ ਰਹੇ ਨੇ। ਜ਼ਰਾ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ ਪੋਸਟ ਵੇਖੋ, ਜਿਸ ਵਿੱਚ ਉਹਨਾਂ ਨੇ ਲਿਖਿਆ, ਇਤਿਹਾਸ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਸੀ ਕਦੇ ਲਾਹੌਰ ਵਾਲੇ ਪਾਸਿਓਂ ਆ ਕੇ ਮੁਗਲ ਧਾੜਵੀ Punjab ਨੂੰ ਲੁੱਟਿਆ ਕਰਦੇ ਸਨ, ਹੁਣ ਦਿੱਲੀ ਵਾਲੇ ਧਾੜਵੀ Punjab ਨੂੰ ਲੁੱਟਣ ਆ ਗਏ ਨੇ। ਕੌਣ? Punjab ਦਾ ਸੁਪਰ ਸੀਐਮ ਕੇਜਰੀਵਾਲ, Punjab ਦਾ ਇੰਚਾਰਜ ManishSisodia, ਕੋ incharge Satyendar Jain, chief adviser Bibhav Kumar. ਚਾਰਾਂ ਦੀ ਕੁਆਲੀਫਿਕੇਸ਼ਨ ਜੇਲ੍ਹ ਯਾਫਤਾ ਮੁਜਰਿਮ, ਕਈ ਕੇਸਾਂ ਵਿੱਚ ਲੋੜੀਂਦੇ ਅਤੇ ਜ਼ਮਾਨਤਾਂ ਤੇ ਬਾਹਰ। ਦਿੱਲੀ ਦੇ ਲੋਕਾਂ ਨੇ ਚਲਾ ਕੇ ਭੁੰਜੇ ਮਾਰੇ, ਪਰ ਮਹਾਨ ਇਨਕਲਾਬੀ ਭਗਵੰਤ ਮਾਨ ਨੇ ਭੁੰਜਿਓਂ ਚੁੱਕ ਕੇ Punjab ਦੇ ਸਿਰ ਉੱਤੇ ਬਿਠਾ ਦਿੱਤੇ। ਇੱਥੇ ਹੀ ਬਸ ਨਹੀਂ, ਰਾਜ ਸਭਾ ਦੀਆਂ ਸੀਟਾਂ Punjab ਦੀਆਂ, ਪਰ ਮੈਂਬਰ ਕੋਈ ਦਿੱਲੀਓਂ ਤੇ ਕੋਈ ਛੱਤੀਸਗੜ੍ਹ ਤੋਂ। Punjab ਤੀਰਥ ਯਾਤਰਾ ਕਰਾਉਣੀ ਪੰਜਾਬੀਆਂ ਨੂੰ, ਪਰ ਤੀਰਥ ਤੈਅ ਕਰਨ ਲਈ ਮਹਿਕਮੇ ਦਾ ਮੁਖੀ ਫੇਰ ਦਿੱਲੀਓਂ। ਲੋਕ Punjab ਦੇ, ਪਰ ਲੋਕ ਸੰਪਰਕ ਮਹਿਕਮਾ ਦਿੱਲੀ ਵਾਲਿਆਂ ਕੋਲ। ਧਰਤੀ Punjab ਦੀ, ਪਰ ਰੀਅਲ ਏਸਟੇਟ ਮਹਿਕਮੇ ਦਾ ਆਗੂ ਗੈਰ ਪੰਜਾਬੀ।
ਹੋਰ ਤਾਂ ਹੋਰ ਮੰਤਰੀ Punjab ਦੇ, ਪਰ ਉਹਨਾਂ ਦੇ ਰਿਮੋਟ ਦੱਬਣ ਲਈ ਉਹਨਾਂ ਉੱਤੇ ਦਿੱਲੀ ਦੇ ਦੋ ਦੋ ਪ੍ਰਾਈਵੇਟ ਬੰਦੇ। ਪੰਜ ਸੌ ਸਾਲ ਦੇ ਇਤਿਹਾਸ ਵਿੱਚ ਕਦੇ Punjab ਦਿੱਲੀ ਦੇ ਇੰਚ ਥੱਲੇ ਨਹੀਂ ਲੱਗਿਆ, ਜਿਵੇਂ ਅੱਜ ਭਗਵੰਤ ਮਾਨ ਨੇ ਲਾ ਦਿੱਤਾ। Punjab ਦੇ ਵਿਧਾਇਕ ਜ਼ੀਰੋ, ਸਾਰੀ ਬਿਊਰੋਕ੍ਰੇਸੀ ਜ਼ੀਰੋ, ਪੁਲਿਸ ਪ੍ਰਸ਼ਾਸਨ ਜ਼ੀਰੋ, Punjab ਦੀ ਅਣਖ ਜ਼ੀਰੋ, ਮਾਣ ਜ਼ੀਰੋ, ਇਤਿਹਾਸ ਜ਼ੀਰੋ, ਵੋਟਾਂ ਪਾਉਣ ਵਾਲੇ ਲੋਕ ਜ਼ੀਰੋ। ਹੀਰੋ ਕੌਣ? ਦਿੱਲੀਓਂ ਆਏ ਲੁਟੇਰੇ। ਮਾਨ ਸਾਹਿਬ, ਸਿਆਣੇ ਕਹਿੰਦੇ ਨੇ ਪੱਗ ਵੇਚ ਕੇ ਘਿਓ ਨਹੀਂ ਖਾਈਦਾ। ਤੁਸੀਂ ਤਾਂ ਪਤਾ ਨਹੀਂ ਕੀ ਖਾਣ ਪੀਣ ਲਈ ਪੂਰਾ Punjab ਹੀ ਵੇਚਣ ਤੇ ਉਤਰ ਆਏ ਹੋ। ਮੰਨਿਆ ਤੁਹਾਡੀ ਕੋਈ ਗੁੱਝੀ ਨਸ ਹੈ ਦਿੱਲੀ ਵਾਲਿਆਂ ਕੋਲ, ਜੋ ਇੰਨਾ ਜ਼ਲੀਲ ਹੋ ਕੇ ਵੀ ਕੁਰਸੀ ਨੂੰ ਚਿੰਬੜੇ ਹੋਏ ਹੋ, ਪਰ Punjab ਨੂੰ ਤਾਂ ਜ਼ਲੀਲ ਨਾ ਕਰੋ। ਕਹਿੰਦੇ ਹੋ ਖੁਦ ਨੂੰ Punjab ਦਾ ਪੁੱਤਰ, ਪਰ ਕੰਮ ਸਾਰੇ ਕਪੁੱਤਰਾਂ ਵਾਲੇ। ਕੁਝ ਤਾਂ ਸ਼ਰਮ ਕਰੋ।
ਕਹਿੰਦੇ ਸੀ ਕਿ ਅਸੀਂ ਕੱਟੜ ਇਮਾਨਦਾਰ, ਉਹਨਾਂ ਨੇ ਅੱਜ ਕੱਟੜ ਬੇਈਮਾਨਾਂ ਨੂੰ, ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ, ਦੁਨੀਆ ਕਹਿੰਦੀ ਹੈ। ਇਹ ਆਉਣ ਇਹ ਦੋ ਦੋ ਸਾਲ ਇਹ ਦੋਨੇ ਤਿੰਨੇ ਲੋਕ ਜਿਨ੍ਹਾਂ ਨੇ ਇੱਕ ਸ਼ਰਾਬ ਦੀ ਪਾਲਿਸੀ ਇਹੋ ਜਿਹੀ ਤਿਆਰ ਕੀਤੀ ਸੀ ਜਿਹਦੇ ਨਾਲ ਕਰੋੜਾਂ ਰੁਪਈਆ ਦਾ ਚੂਨਾ ਦਿੱਲੀ ਦੇ ਖਜ਼ਾਨੇ ਨੂੰ ਪਹੁੰਚਿਆ ਔਰ ਮੁੜ ਕੇ ਇਹਨਾਂ ਨੂੰ ਉਹ ਪਾਲਿਸੀ ਵਾਪਸ ਕਰਨੀ ਪਈ। It amazes ਮੀ। ਔਰ ਅੱਜ ਕੀ Punjab ਕਿਵੇਂ ਰਿਮੋਟ ਕੰਟਰੋਲ ਨਾਲ ਚੱਲੂਗਾ, ਇਹ ਤਾਂ ਪਹਿਲਾਂ ਵੀ ਆਪਾਂ ਵੇਖਦੇ ਸੀ, ਮਗਰ ਹੁਣ ਰਿਮੋਟ ਕੰਟਰੋਲ ਵੀ ਆ ਕੇ Punjab 'ਚ ਹੀ ਬਿਠਾਤੇ। ਔਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਜੇ ਭਾਊ ਜੇ ਬਾਹਲੀ ਮਾੜੀ ਮੋਟੀ ਵੀ ਕੋਈ ਸ਼ਰਮ ਰਹਿ ਗਈ ਹੈ ਨਾ, ਜਾਂ ਪੰਜਾਬੀਆਂ ਦੀ Punjab ਦੇ ਪ੍ਰਤੀ ਕੋਈ ਵਫਾਦਾਰੀ ਰਹਿ ਗਈ ਹੈ, ਕਦੋਂ ਬੋਲੇਗਾ?
ਅਕਾਲੀ ਦਲ ਤੋਂ ਇਲਾਵਾ ਕਾਂਗਰਸ ਤੇ ਹੋਰ ਪਾਰਟੀਆਂ ਵੀ aam aadmi party ਦੇ ਇਸ ਨਵੀਂ ਨਿਯੁਕਤੀ ਤੇ ਭਗਵੰਤ ਮਾਨ ਨੂੰ ਲਾਹਨਤਾਂ ਪਾ ਰਹੀ ਹੈ।
ਸ਼ੀਸ਼ ਮਹਿਲ ਦੇ ਅਹੰਕਾਰੀ ਸ਼ਹਿਨਸ਼ਾਹ ਅਰਵਿੰਦ ਕੇਜਰੀਵਾਲ ਨੇ ਆਪ ਦਾ ਪਾਰਟੀ ਦੇ ਜ਼ਮਾਨਤੀ, ਭ੍ਰਸ਼ਟਾਚਾਰੀ, ਧੋਖਾਧੜੀ ਔਰ ਜਾਲਸਾਜ਼ੀ ਦੇ ਮਾਹਰ, ਜਿਨ੍ਹਾਂ ਤੇ ਦਿੱਲੀ ਨੂੰ ਪਾਠਸ਼ਾਲਾ ਦੀ ਥਾਂ ਤੇ ਮਧੂਸ਼ਾਲਾ ਖੋਲ੍ਹਣ ਵਾਸਤੇ ਮਸ਼ਹੂਰ ਨੇ, ਐਸੇ ਨੇਤਾ ਸਿਸੋਦੀਆ ਔਰ ਜੈਨ ਨੂੰ Punjab ਦਾ ਪ੍ਰਭਾਰੀ ਬਣਾਇਆ, ਜਿਹੜੇ ਪਹਿਲੇ ਦਿੱਲੀ ਦੀ ਜਨਤਾ ਨੂੰ ਲੁੱਟਦੇ ਰਹੇ, ਦਿੱਲੀ ਦੀ ਜਨਤਾ ਦੇ ਠੁਕਰਾਏ ਹੋਏ ਨੇਤਾਵਾਂ ਨੂੰ ਹੁਣ Punjab ਲੁੱਟਣ ਲਈ ਪ੍ਰਭਾਰੀ ਬਣਾ ਕੇ ਭੇਜਤਾ। ਆਪ ਦਾ ਦੇ ਦਾਗੀ ਬਾਗੀ ਭ੍ਰਸ਼ਟਾਚਾਰੀ ਨੇਤਾਵਾਂ ਦਾ ਟੋਲਾ Punjab 'ਚ ਹੁਣ ਪੋਲੀਟੀਕਲ ਟੂਰਿਜ਼ਮ ਕਰ ਰਿਹਾ ਔਰ ਲਗਾਤਾਰ Punjab ਦੇ ਸਾਧਨਾਂ ਨੂੰ ਦੁਰਉਪਯੋਗ ਕੀਤਾ ਜਾ ਰਿਹਾ।
ਹਾਲੇ ਤਾਂ ਰੌਲਾ ਰਾਜ ਸਭਾ ਦਾ ਚੱਲ ਰਿਹਾ ਸੀ, ਪਰ ਹੁਣ ਰੌਲਾ ਹੋਰ ਵੱਧ ਗਿਆ, ਕਿਉਂਕਿ ਪਹਿਲਾਂ ਦਿੱਲੀ ਤੋਂ ਕੇਜਰੀਵਾਲ ਦੇ ਆਉਣ ਦੇ ਅੰਦਾਜ਼ੇ ਸਨ, ਪਰ ਹੁਣ ਕੇਜਰੀਵਾਲ ਤੋਂ ਪਹਿਲਾਂ ਸਿਸੋਦੀਆ ਤੇ SatyendarJain ਨੂੰ ਫਿੱਟ ਕਰਵਾ ਦਿੱਤਾ ਗਿਆ। ਵਿਰੋਧੀ ਤਾਂ ਇਹੀ ਕਹਿ ਰਹੇ ਨੇ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ Punjab ਦੀ ਸਰਕਾਰ ਦਿੱਲੀ ਤੋਂ ਚੱਲਦੀ ਹੈ। ਹੁਣ ਫੈਸਲਾ ਲੋਕਾਂ ਦਾ ਹੈ ਅਤੇ ਲੋਕ ਹੀ ਦੱਸਣਗੇ ਕਿ ਸੀਐਮ ਕਿਹੜਾ ਤੇ ਸਰਕਾਰ ਕੌਣ ਚਲਾ ਰਿਹਾ। Bureau report, P T C news.